ਆ ਦੇਖੋ, ਸਾਰੇ ਟਰੈਕਟਰਾਂ ਨੂੰ ਨੁਕਸਾਨ ਕਰ ਗਏ ਨੇ, ਪੈਂਚਰ ਕਰ ਗਏ ਨੇ।
ਆ ਵੀਰੇ ਦੇਖੋ, ਇਹ ਕਹਿੰਦੇ ਨੇ ਅਸੀਂ ਗੋਲੀ ਨਹੀਂ ਚਲਾਉਂਦੇ, 12 ਬੋਰ ਦੀ ਗੋਲੀਆਂ ਵੀ ਚਲਾਈਆਂ ਨੇ ਤੇ ਕਿਸਾਨਾਂ ਦੇ ਸਾਰੇ ਟਰੈਕਟਰ ਫੋੜਤੇ ਜੀ। ਸ਼ਰੇਆਮ ਧੱਕਾ ਇਹ ਸਰਕਾਰ ਦਾ।
ਤੇਲ।
ਬਿਲਕੁਲ ਜ਼ਬਰਦਸਤੀ ਹੈ। ਡੀਜ਼ਲ ਖਾਲੀ ਹੋ ਗਈ ਜੀ ਤੇ ਸ਼ਰੇਆਮ ਧੱਕਾ ਕਰ ਰਹੀ ਜੀ, ਗੋਲੀਬਾਰੀ ਵੀ ਕਰ ਰਹੀ ਹੈ ਰੋਂਦਾਂ ਦੇ ਵਿੱਚ। ਟਕੇ ਟਕੇ ਦੇ ਭਈਏ ਇੱਥੇ ਆ ਕੇ ਟਰੈਕਟਰ ਦੇ ਉੱਤੇ ਆ ਕੇ ਕਹਿੰਦੇ, ਕੱਲ ਨੂੰ ਅਸੀਂ ਤੁਹਾਡੀਆਂ ਕੁੜੀਆਂ ਸਾਂਭਾਂਗੇ, ਸਰਦਾਰੋ, ਤੁਹਾਡੀਆਂ ਕੁੜੀਆਂ। ਉਹ ਜਿੰਨੇ ਹੂੰ ਖੜੇ ਆ ਨਾ ਰੋਟੀਆਂ ਖਾਣੇ, ਲੰਗਰ ਖਾਣੇ, ਉਹਨਾਂ ਦੇ ਕੁੜੀਆਂ ਸਾਂਭਣਗੇ ਉਹ ਆ ਕੇ, ਕੁੜੀਆਂ ਸਾਂਭਣੀਆਂ ਉਹਨਾਂ ਨੇ। ਆਹ ਖੜੇ 10 ਜਣੇ, ਐ ਕਰਦੇ ਆ, 10 ਜਣੇ ਖੜੇ ਰਹਿ ਗਏ, ਹੱਥ 10 ਜਣੇ ਤੁਹਾਡੀਆਂ ਚੂੜੀਆਂ ਸਾਂਭਣੀਆਂ ਉਹਨਾਂ ਨੇ। ਆਹ 10 ਜਣੇ ਰਹਿ ਕੇ, ਦੇਖ ਲੈ ਕਿੱਥੇ ਖੜੇ ਆ ਸਾਹਮਣੇ ਆ ਸਾਹਮਣੇ ਆ। ਆ ਗੰਦੀ ਦਿਓ, ਆ ਗੰਦੀ ਦਿਓ, ਆ ਗੰਦੀ ਦਿਓ,
ਸਾਡੇ ਟਰੈਕਟਰ ਭੰਨ ਤੇ ਵੀ ਸਾਰਾ ਕੁਝ ਕਰਤਾ।
ਆ ਕੁੜੀ ਆ ਸਾਡੀ ਦੀ, ਆ ਕੁੜੀ ਆ।